ਹਾਂਜੀ ਸੰਗਤ ਜੀ, ਅੱਜ ਗੱਲ ਕਰਦੇ ਹਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਦੀ ਵਿਧੀ ਵਿਧਾਨ ਦੀ। ਅਕਾਲ ਤਖਤ ਸਾਹਿਬ ਦਾ ਜਥੇਦਾਰ ਸਾਹਿਬਾਨ ਦੋਸਤੋ ਜਦੋਂ ਲਾਇਆ ਜਾਂਦਾ ਹੈ, ਬੜੇ ਮਾਨ ਸਨਮਾਨ ਦੇ ਨਾਲ ਲਾਇਆ ਜਾਂਦਾ ਹੈ। ਇੱਥੋਂ ਤੱਕ ਵੀ ਵਿਦਵਾਨ ਕਹਿੰਦੇ ਆ, ਕਹਿੰਦੇ ਹਾਥੀ ਘੋੜੇ ਤੇ ਬਿਠਾ ਕੇ ਜਥੇਦਾਰ ਨੂੰ ਲਿਆਉਂਦੇ ਨੇ ਤੇ ਜਦੋਂ ਤੋਰਦੇ ਆ ਉਦੋਂ ਗਧੇ ਤੇ ਬਿਠਾ ਕੇ। ਮੈਂ ਸੱਜਣੋ ਇਹ ਗੱਲ ਕਹਿਣੀ ਚਾਹੁੰਦਾ ਹੈ ਕਿ ਜਥੇਦਾਰ ਸਾਹਿਬਾਨਾਂ ਦਾ ਵਿਧੀ ਵਿਧਾਨ ਬਣਨਾ ਚਾਹੀਦਾ ਹੈ। ਦੋਸਤੋ, ਕੌਣ ਬਣਾਉਣਗੇ? ਜਿਸ ਦਿਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਹੁੰਦੀ ਹੈ, ਉਸ ਦਿਨ ਅਕਾਲ ਤਖਤ ਸਾਹਿਬ ਤੇ ਬੜਾ ਜਾਹੋ ਜਲਾਲ ਹੁੰਦਾ ਹੈ, ਜਿਹਦੇ ਵਿੱਚ ਸਾਰੀਆਂ ਸੰਪਰਦਾਵਾਂ, ਟਕਸਾਲਾਂ, ਨਿਹੰਗ ਸਿੰਘ ਜਥੇਬੰਦੀਆਂ, ਅਖੰਡ ਕੀਰਤਨੀ ਜਥਾ, ਸਿੰਘ ਸਭਾਵਾਂ, ਚੀਫ ਖਾਲਸਾ ਦੀਵਾਨ, ਇੱਥੋਂ ਤੱਕ ਕਿ ਸੰਤ ਮਹਾਂਪੁਰਸ਼ ਸਾਰੇ ਵੱਡੀ ਗਿਣਤੀ ਵਿੱਚ ਪਹੁੰਚਦੇ ਹੈ। ਜਦੋਂ ਵੀ ਕਿਸੇ ਜਥੇਦਾਰ ਦੀ ਨਿਯੁਕਤੀ ਹੁੰਦੀ ਹੈ, ਦਸਤਾਰਬੰਦੀ ਹੁੰਦੀ ਹੈ, ਭਾਵ ਅਕਾਲ ਤਖਤ ਤੇ। ਦੋਸਤੋ, ਬਹੁਤ ਵਧੀਆ ਗੱਲ ਹੈ, ਸਾਰਿਆਂ ਨੂੰ ਪਹੁੰਚਣਾ ਚਾਹੀਦਾ ਹੈ। ਪਰ ਜਿਸ ਦਿਨ ਜਥੇਦਾਰ ਸਾਹਿਬਾਨ ਦੀ ਬਦਨਾਮੀ ਕਰਕੇ, ਜਿਸ ਦਿਨ ਜਥੇਦਾਰ ਸਾਹਿਬਾਨ ਨੂੰ ਬੇਇੱਜ਼ਤ ਕਰਕੇ ਕੱਢਿਆ ਜਾਂਦਾ ਹੈ, ਉਸ ਦਿਨ ਉਹ ਟਕਸਾਲਾਂ ਵਾਲੇ, ਉਹ ਜਥੇਬੰਦੀਆਂ ਵਾਲੇ, ਉਹ ਸੰਪਰਦਾਵਾਂ ਵਾਲੇ, ਉਹ ਦਸਤਾਰਾਂ ਦੇਣ ਵਾਲੇ ਵੀਰ ਕਿੱਥੇ ਹੁੰਦੇ ਐ? ਜਿਹੜੇ ਜਥੇਦਾਰ ਸਾਹਿਬਾਨ ਨੂੰ ਨਿਯੁਕਤੀ ਵਾਲੇ ਦਿਨ ਪੱਗਾਂ ਦੇ ਕੇ ਜਾਂਦੇ ਐ, ਦਸਤਾਰਾਂ ਦੇ ਕੇ ਜਾਂਦੇ ਐ ਦੋਸਤੋ। ਤੇ ਜਿਸ ਦਿਨ ਜਥੇਦਾਰ ਦੀ ਦਸਤਾਰ ਲਾਹੀ ਜਾ ਰਹੀ ਹੁੰਦੀ ਹੈ, ਉਹੀ ਉਹਨਾਂ ਵੱਲੋਂ ਦਿੱਤੀ ਹੋਈ, ਜਿਹੜੀ ਟਕਸਾਲਾਂ ਨੇ ਦਿੱਤੀ ਦਸਤਾਰ, ਦਸਤਾਰ ਦਾ ਮੁੱਲ ਬੜਾ, ਸਾਨੂੰ ਕਲਗੀਆਂ ਵਾਲੇ ਨੇ ਸਾਰਾ ਸਰਬੰਸ ਵਾਰ ਕੇ ਦਸਤਾਰ ਦਿੱਤੀ, ਤੇ ਉਹੀ ਦਸਤਾਰ ਤੁਸੀਂ ਜਥੇਦਾਰ ਸਾਹਿਬਾਨ ਨੂੰ ਦੇਣ ਜਾਂਦੇ ਹੋ। ਪਰ ਜਦੋਂ ਜਥੇਦਾਰ ਨੂੰ ਕਿਸੇ ਨੂੰ ਬੇਇੱਜ਼ਤ ਕਰਿਆ ਜਾਂਦਾ ਹੈ, ਮਤਲਬ ਕਿ ਉਹਦੀ ਦਸਤਾਰ ਰੋਲੀ ਜਾਂਦੀ ਹੈ, ਤੇ ਦਸਤਾਰ ਦੇਣ ਵਾਲੇ ਉਦੋਂ ਕਿੱਥੇ ਸੌਂ ਜਾਂਦੇ ਆ? ਉਦੋਂ ਦਸਤਾਰ ਦੇਣ ਵਾਲਿਆਂ ਨੂੰ, ਦਸਤਾਰ ਦੇਣ ਵਾਲਿਆਂ ਦੀ ਦੋਸਤੋ ਕੋਈ ਆਤਮਾ ਦੀ ਆਵਾਜ਼ ਨਹੀਂ ਆਉਂਦੀ ਕਿ ਦੇਖੋ ਦੇਖ ਹੀ ਦਸਤਾਰਾਂ ਦੇਈ ਜਾਂਦੇ ਹੋ, ਕਿ ਜਥੇਦਾਰ ਸਾਹਿਬਾਨ ਤੋਂ ਆਪਣੇ ਕੰਮ ਲੈਣ ਦੇ ਮਾਰੇ ਦਸਤਾਰਾਂ ਦੇਣ ਜਾਂਦੇ ਹੋ? ਵੀ ਜਥੇਦਾਰ ਸਾਹਿਬਾਨ ਜਿਹੜੀਆਂ ਅਸੀਂ ਮਰਜ਼ਾਦਾ ਵਰਤਦੇ ਹਾਂ ਡੇਰਿਆਂ ਦੇ ਵਿੱਚ ਜਾਂ ਟਕਸਾਲਾਂ ਦੇ ਵਿੱਚ, ਕਿਤੇ ਜਥੇਦਾਰ ਸਾਹਿਬਾਨ ਉਹ 'ਤੇ ਕੋਈ ਐਕਸ਼ਨ ਨਾ ਲੈ ਲੇ, ਕਿਤੇ ਜਥੇਦਾਰ ਸਾਹਿਬਾਨ ਇਹ ਨਾ ਕਹਿ ਦੇ ਕਿ ਜਿੰਨੀ ਮਰਜ਼ਾਦਾ ਵਰਤਦੇ ਹੋ ਅਕਾਲ ਤਖਤ ਦੇ ਹਿਸਾਬ ਨਾਲ ਚੱਲਣਾ ਪਊਗਾ ਤੁਹਾਨੂੰ। ਮੈਨੂੰ ਤੇ ਸੱਜਣੋ ਇੰਜ ਲੱਗਦਾ, ਮੇਰੀ ਨਿੱਜੀ ਰਾਏ ਹੈ ਕਿ ਉਹ ਜਿਹੜੀਆਂ ਦਸਤਾਰਾਂ ਆਉਂਦੀਆਂ ਜਥੇਦਾਰ ਦੀ ਦਸਤਾਰ ਵਾਲੀ ਬੰਦੀ ਵਾਲੇ ਦਿਨ, ਉਹਨਾਂ ਦੇ ਵਿੱਚੋਂ ਬਹੁਤੀਆਂ ਦਸਤਾਰਾਂ, ਮੈਂ ਸਾਰੀਆਂ ਨੂੰ ਨਹੀਂ ਕਹਿੰਦਾ, ਬਹੁਤੀਆਂ ਦਸਤਾਰਾਂ ਇਹ ਹੁੰਦੀਆਂ ਜਿਨ੍ਹਾਂ ਨੇ ਜਥੇਦਾਰ ਸਾਹਿਬਾਨ ਤੋਂ ਧਾਰਮਿਕ ਕੰਮ ਲੈਣੇ ਹੁੰਦੇ ਆ।
ਕੰਮ ਕਾਹਦੇ? ਕਿਉਂਕਿ ਤੁਹਾਨੂੰ ਪਤਾ ਹੈ ਦੋਸਤੋ, ਬੜੇ ਡੇਰਿਆਂ ਦੇ ਵਿੱਚ ਸੰਪਟ ਪਾਠ ਚੱਲਦੇ ਆ, ਜਿਨ੍ਹਾਂ ਦੀ 50-50 ਹਜ਼ਾਰ ਰੁਪਈਆ ਭੇਟਾ, ਲੱਖ ਲੱਖ ਰੁਪਈਆ ਭੇਟਾ। ਤੇ ਬਹੁਤੇ ਡੇਰੇ ਇਹੋ ਜਿਹੇ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਵੀ ਹੈ ਨਹੀਂ, ਉੱਥੇ ਮਨਮੱਤ ਵੀ ਚੱਲਦੀ ਹੈ, ਲੋਕਾਂ ਨੂੰ ਧਾਗੇ ਤਵੀਤ ਵੀ ਦਿੱਤੇ ਜਾਂਦੇ ਹੈ। ਤੇ ਉਹ ਵੀ ਟਕਸਾਲਾਂ ਉਹਦੇ ਸਾਰੇ ਜਿਹੜੇ ਹੁੰਦੇ ਐ ਧਾਗੇ ਤਵੀਤਾਂ ਵਾਲੇ, ਮਨਮੱਤ ਕਰਨ ਵਾਲੇ, ਉਹ ਵੀ ਦਸਤਾਰਾਂ ਲਈ ਖੜ੍ਹੇ ਹੁੰਦੇ ਆ ਪੂਰੇ ਜਾਹੋ ਜਲਾਲ ਦੇ ਨਾਲ। ਇੱਥੋਂ ਇੰਜ ਲੱਗਦਾ ਹੈ ਜਦੋਂ ਜਥੇਦਾਰ ਸਾਹਿਬਾਨ ਨੂੰ ਮੌਕਾ ਪੈਂਦਾ ਹੈ, ਰੋਲਿਆ ਜਾਂਦਾ, ਗਧੇ ਤੇ ਬਿਠਾ ਕੇ ਘਰ ਨੂੰ ਤੋਰਿਆ ਜਾ ਰਿਹਾ ਹੁੰਦਾ ਹੈ, ਉਦੋਂ ਜਦੋਂ ਇਹ ਦਸਤਾਰਾਂ ਵਾਲੇ ਨਹੀਂ ਆਉਂਦੇ, ਨਹੀਂ ਬੋਲਦੇ ਦੋਸਤੋ, ਇਹਦਾ ਮਤਲਬ ਉਹਨਾਂ ਨੂੰ ਕੋਈ ਗਰਜ ਹੁੰਦੀ ਹੈ ਜਥੇਦਾਰ ਤੱਕ। ਉਹ ਸਿਰਫ ਆਪਣੀ ਗਰਜ ਪੂਰੀ ਕਰਨ ਦੇ ਮਾਰੇ ਆਉਂਦੇ ਹੈ ਕਿ ਜਥੇਦਾਰ ਕਿਤੇ ਸਾਡੀ ਮਰਜ਼ਾਦਾ ਨਾ ਬਦਲ ਦੇ ਡੇਰੇ ਦੀ, ਕਿਤੇ ਜਿਹੜੇ ਭਾਂਡੇ ਆ ਉਹ ਇੱਕ ਨਾ ਕਰਦੇ, ਕਿਤੇ ਜਿਹੜਾ ਅੰਮ੍ਰਿਤ ਭਾਂਤ ਭਾਂਤ ਦਾ ਬਣਾ ਕੇ ਛਕਾਉਣੇ ਆ ਕਿਤੇ ਬਾਟਾ ਇੱਕ ਨਾ ਕਰਦੇ, ਜਿਹੜਾ ਜਾਤ ਪਾਤ ਦੇ ਨਾਂ ਤੇ ਵੱਖ-ਵੱਖ ਭਾਂਡੇ ਅੱਡ ਰੱਖੇ ਜਾਂਦੇ ਐ ਕਿ ਆਹ ਜਿਹੜੇ ਮਜ਼੍ਹਬੀ ਸਿੰਘ ਤੇ ਰਮਦਾਸੀਏ ਨੇ ਉਹ ਆਹ ਬਰਤਨਾਂ 'ਚ ਛਕਣਗੇ, ਦੂਜੇ ਇਹਦੇ 'ਚ ਛਕਣਗੇ। ਮੈਨੂੰ ਲੱਗਦਾ ਉਹ ਤਾਂ ਡਰਦੇ ਆ ਕਿਤੇ ਭਾਂਡੇ ਇੱਕ ਨਾ ਕਰਦੇ, ਕਿਤੇ ਜਥੇਦਾਰ ਸਾਹਿਬਾਨ ਸਾਨੂੰ ਅਕਾਲ ਤਖਤ ਤੇ ਸੱਦ ਕੇ ਇਹੋ ਜਿਹੀ ਸਜ਼ਾ ਨਾ ਲਾ ਦੇ ਵੀ ਤੁਸੀਂ ਬੱਜਰ ਪਾਪ ਕਰ ਰਹੇ ਹੋ, ਤੁਸੀਂ ਰਹਿਤ ਮਰਜ਼ਾਦਾ ਨੂੰ ਮੰਨ ਨਹੀਂ ਰਹੇ। ਦੋਸਤੋ, ਆਪਣੀ ਗਰਜ ਦੇ ਮਾਰੇ ਕੀ ਫਾਇਦਾ ਯਾਰ ਉਹਦੇ ਦਸਤਾਰਾਂ ਲੈ ਕੇ ਜਾਣ ਦਾ, ਜੇਕਰ ਤੁਸੀਂ ਲੋੜ ਪੈਣ ਤੇ ਬਦਨਾਮੀ ਹੋਣ ਤੇ ਬੰਦੇ ਦੇ ਨਾਲ ਹਾਂ ਦਾ ਨਾਅਰਾ ਵੀ ਨਹੀਂ ਮਾਰ ਸਕਦੇ। ਦੋਸਤੋ, ਕੀ ਫਾਇਦਾ? ਕਿੰਨੇ ਜਥੇਦਾਰ ਸਾਹਿਬਾਨਾਂ ਦੀ ਕਿੰਨੀ ਹਾਲਤ ਪਤਲੀ ਹੋਈ, ਤੇ ਜਿਹੜੇ ਲਿਫਾਫੇ ਦੇਣ ਵਾਲੇ ਹੁੰਦੇ ਆ ਜਥੇਦਾਰਾਂ ਨੂੰ ਦਸਤਾਰਾਂ ਦੇਣ ਵਾਲੇ, ਉਹ ਕਿੱਥੇ ਗਾਇਬ ਹੋ ਜਾਂਦੇ ਆ? ਮੈਨੂੰ ਤੇ ਇਹ ਗੱਲ ਦੀ ਸਮਝ ਨਹੀਂ ਆਉਂਦੀ। ਮੈਨੂੰ ਨਹੀਂ ਪਤਾ ਜੋ ਠੀਕ ਹੋਇਆ ਗਲਤ ਹੋਇਆ, ਮੈਂ ਤਾਂ ਇੰਨੀ ਗੱਲ ਪੁੱਛਦਾ ਹਾਂ ਵੀ ਜਦੋਂ ਕੋਈ ਰਾਜਨੀਤਿਕ ਫੈਸਲੇ ਜਾਂ ਕੁਝ ਬੰਦੇ ਜ਼ੋਰ ਵਾਲੇ ਜਿਨ੍ਹਾਂ ਦਾ ਸਿੱਕਾ ਚੱਲਦਾ ਹੈ, ਜਦੋਂ ਕੱਢਦੇ ਹੈ ਉਹਨਾਂ ਨੂੰ ਫਿੱਟ ਨਹੀਂ ਆਉਂਦੀਆਂ ਗੱਲਾਂ, ਤੇ ਜਿਹੜੇ ਜਥੇਦਾਰ ਸਾਹਿਬਾਨਾਂ ਨੂੰ ਦਸਤਾਰਾਂ ਦੇਣ ਵਾਲੇ ਹੁੰਦੇ ਉਹ ਕਿੱਧਰ ਚਲੇ ਜਾਂਦੇ ਆ? ਉਹਨਾਂ ਦਾ ਤਾਂ ਹੱਕ ਬਣਦਾ ਹੁੰਦਾ ਨਾਲ ਖੜ੍ਹ ਜਾਣ। ਜੇ ਕਿਤੇ ਇੰਨੀਆਂ ਸੰਪਰਦਾਵਾਂ ਸੰਸਥਾਵਾਂ ਜਥੇਦਾਰ ਦੇ ਪਿੱਛੇ ਖੜ੍ਹੀਆਂ ਹੋਣ, ਮਜਾਲ ਹੈ ਕਿਸੇ ਸਿਆਸੀ ਬੰਦੇ ਦੀ ਵੀ ਜਥੇਦਾਰ ਸਾਹਿਬਾਨ ਦੀ ਬਦਨਾਮੀ ਕਰਦੇ ਦੋਸਤੋ? ਨਹੀਂ, ਪਰ ਇਹ ਖੜ੍ਹਨ ਵਾਲੇ ਨਹੀਂ, ਨਹੀਂ ਖੜ੍ਹਦੇ ਦੋਸਤੋ। ਤਾਂ ਹੀ ਤੇ ਲੋਕਾਂ ਵੱਲੋਂ ਭਾਂਤ ਭਾਂਤ ਦੀਆਂ ਉਂਗਲਾਂ ਚੱਕੀਆਂ ਜਾਂਦੀਆਂ, ਚਾਹੇ ਉਹ ਨਿਹੰਗ ਸਿੰਘ ਜਥੇਬੰਦੀਆਂ ਸੱਜਣੋਂ, ਸੰਪਰਦਾਵਾਂ, ਡੇਰੇ ਹੈ, ਕਿਉਂ ਲੋਕਾਂ ਵੱਲੋਂ ਆਖਿਆ ਜਾਂਦਾ ਹੈ ਕਿ ਜਿੱਥੇ ਸਿੱਖ ਪੰਥ ਨੂੰ ਲੋੜ ਹੁੰਦੀ ਹੈ ਉੱਥੇ ਖੜਦੇ ਕਿਉਂ ਨਹੀਂ? ਮਸਲਾ ਆਇਆ ਭਾਈ ਅੰਮ੍ਰਿਤਪਾਲ ਸਿੰਘ ਦਾ। ਕਿੰਨੀਆਂ ਸੰਪਰਦਾਵਾਂ, ਡੇਰੇ, ਨਿਹੰਗ ਸਿੰਘ ਜਥੇਬੰਦੀਆਂ ਵਾਲੇ ਗਏ, ਕਿੰਨਿਆਂ ਨੇ ਅੰਮ੍ਰਿਤਪਾਲ ਦੀ ਆਵਾਜ਼ ਚੁੱਕੀ? ਉਹ ਦੁਬਾਰੇ ਫਿਰ 2 ਸਾਲ ਲੰਘਣ ਦੇ ਬਾਵਜੂਦ ਤੀਜੇ ਸਾਲ ਉੱਤੇ NSA ਵਧਾਉਣ ਦੀ ਸਰਕਾਰ ਤਿਆਰੀ ਕਰ ਰਹੀ ਹੈ। ਕਿੱਥੇ ਹੈ ਸਿੱਖਾਂ ਦੀਆਂ ਜਥੇਬੰਦੀਆਂ ਯਾਰ? ਕਿੱਥੇ ਹੈ ਸੰਪਰਦਾਵਾਂ? ਕਿੱਥੇ ਹੈ ਡੇਰੇ? ਜਿਹੜੇ ਡੇਰਿਆਂ ਦੇ ਵਿੱਚ ਵੱਡੇ ਵੱਡੇ ਇਕੱਠ ਦਿਖਾਏ ਜਾਂਦੇ ਐ, ਆਖਿਆ ਜਾਂਦਾ ਸਾਡੇ ਨਾਲ ਲੱਖਾਂ ਲੋਕ ਜੁੜੇ ਹੋਏ ਐ। ਦੋਸਤੋ, ਕੀ ਉਹ ਡੇਰਿਆਂ ਵਾਲੇ, ਸੰਪਰਦਾਵਾਂ ਵਾਲੇ ਚਾਹੁਣ, ਜਿਹੜੇ ਸਿੱਖਾਂ ਦੇ ਆਗੂ ਖਵਾਉਂਦੇ ਐ, ਅੱਜ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਰਿਹਾ ਨਹੀਂ ਕੀਤਾ ਜਾ ਸਕਦਾ? ਕੀ ਉਹ ਜੇ ਉਹਨਾਂ ਨੇ ਧਰਨਾ ਮੁਜ਼ਾਹਰਾ ਨਹੀਂ ਕਰਨਾ, ਕਿ ਸਾਰੇ ਡੇਰੇਦਾਰ ਇਕੱਠੇ ਹੋ ਕੇ, ਸਾਰੀਆਂ ਸੰਪਰਦਾਵਾਂ ਵਾਲੇ ਇਕੱਠੇ ਹੋ ਕੇ ਭਗਵੰਤ ਮਾਨ ਜੀ ਨੂੰ ਮਿਲ ਨਹੀਂ ਸਕਦੇ? ਕਹਿ ਨਹੀਂ ਸਕਦੇ ਕਿ ਜਿੰਨਾ ਕੁ ਭਾਈ ਦੋਸ਼ ਸੀ ਓਨਾ ਕੁ ਉਹਨਾਂ ਨੂੰ 2 ਸਾਲ ਲੰਘ ਗਏ, ਹੁਣ ਇਹਨਾਂ ਨੂੰ ਛੱਡੋ? ਤੇ ਜਿਹੜੇ ਅੰਮ੍ਰਿਤਪਾਲ ਦੇ ਨਾਲ ਦੇ ਸਿੰਘ ਨੇ 10-12, ਉਹਨਾਂ ਦਾ ਤੇ ਕਸੂਰ ਹੀ ਕੋਈ ਨਹੀਂ, ਉਹਨਾਂ ਨੂੰ ਤੇ ਛੁਡਾ ਸਕਦੇ ਸੀ ਯਾਰ। ਮੁੱਖ ਮੰਤਰੀ ਨਾਲ ਮੀਟਿੰਗ ਵੀ ਨਹੀਂ ਕਰ ਸਕਦੇ ਜਾ ਕੇ? ਐਡੇ ਐਡੇ ਪਤੰਦਰੋ ਤੁਸੀਂ ਡੇਰਿਆਂ ਵਾਲੇ, ਇੰਨਾ ਤੁਹਾਡਾ ਜ਼ੋਰ, ਵੱਡੇ ਵੱਡੇ ਮੰਤਰੀ ਤੁਹਾਨੂੰ ਮੱਥੇ ਟੇਕਦੇ ਆ ਡੇਰਿਆਂ 'ਚ ਆ ਕੇ, ਫਿਰ ਤੁਸੀਂ ਜ਼ੋਰ ਨਹੀਂ ਵਰਤ ਸਕਦੇ? ਨਹੀਂ ਭਰਾਵੋ, ਤੁਸੀਂ ਸਿੱਖਾਂ ਦੇ ਕਿਸੇ ਕੰਮ ਨਹੀਂ ਆਏ। ਤੁਸੀਂ ਸਿੱਖ ਨੌਜਵਾਨਾਂ ਦੇ ਕਦੇ ਕੰਮ ਨਹੀਂ ਆਏ। ਕਦੇ ਤੁਸੀਂ ਸਿੱਖ ਰਾਜ ਦੀ ਗੱਲ ਨਹੀਂ ਕੀਤੀ। ਤੁਸੀਂ ਭਰਾਵੋ ਸਿੱਖਾਂ ਨੂੰ ਮਲੀਆ ਮੇਟ ਕੀਤਾ ਹੈ। ਤੁਸੀਂ ਮਨਮੱਤਾਂ ਕੀਤੀਆਂ ਡੇਰਿਆਂ ਦੇ ਵਿੱਚ। ਤੁਸੀਂ ਗੁਰੂ ਗ੍ਰੰਥ ਸਾਹਿਬ ਨਾਲ ਜੋੜਨ ਦੀ ਬਜਾਏ ਲੋਕਾਂ ਨੂੰ ਤੋੜਿਆ ਹੈ, ਵਹਿਮਾਂ ਭਰਮਾਂ 'ਚ ਪਾਇਆ ਹੈ, ਪਖੰਡਾਂ 'ਚ ਪਾਇਆ ਹੈ। ਤੁਸੀਂ ਕੀ ਜਥੇਦਾਰ ਸਾਹਿਬਾਨ ਦੀ ਮਦਦ ਕਰੋਗੇ? ਨਹੀਂ ਕਰ ਸਕਦੇ, ਕਿਉਂਕਿ ਤੁਹਾਡੀਆਂ ਜ਼ਮੀਰਾਂ ਤੇ ਪਹਿਲਾਂ ਹੀ ਮਰੀਆਂ ਹੋਈਆਂ। ਜਿਨ੍ਹਾਂ ਨੇ ਲੋਕਾਂ ਨੂੰ ਲੁੱਟਣਾ ਹੈ ਧਰਮ ਦੇ ਨਾਂ ਤੇ, ਉਹ ਕਿਸੇ ਅਨਿਆਏ ਦੇ ਖਿਲਾਫ ਕੀ ਦੋਸਤੋ ਬੋਲਣਗੇ? ਨਹੀਂ ਬੋਲ ਸਕਦੇ। ਤੇ ਜਥੇਦਾਰ ਸਾਹਿਬਾਨਾਂ ਦੇ ਵਾਸਤੇ ਮੇਰੀ ਅੱਜ ਦੀ ਇਹ ਵੀਡੀਓ ਪਾਉਣ ਦਾ ਇਹੋ ਹੀ ਮਤਲਬ ਹੈ ਕਿ ਵਿਧੀ ਵਿਧਾਨ ਬਣਨਾ ਚਾਹੀਦਾ ਹੈ ਕਿ ਇਹ ਨਾ ਹੋਵੇ ਕਿ ਜਥੇਦਾਰ ਸਾਹਿਬਾਨ ਕੋਈ ਫੈਸਲਾ ਲੈਂਦਾ ਹੈ ਤੇ ਉਹਨੂੰ ਘਰ ਨੂੰ ਤੋਰ ਦਿੱਤਾ ਜਾਵੇ। ਉਹਦਾ ਵਿਧੀ ਵਿਧਾਨ ਹੋਵੇ, ਉਹ ਮੁਲਾਜ਼ਮਾਂ ਦੀ ਸ਼੍ਰੇਣੀ ਵਿੱਚ ਨਾ ਆਉਂਦਾ ਹੋਵੇ, ਉਹਦਾ ਲੋਕ ਮਾਣ ਸਨਮਾਨ ਕਰਨ। ਤੇ ਜਥੇਦਾਰ ਸਾਹਿਬਾਨ ਨੂੰ ਵੀ ਚਾਹੀਦਾ ਹੈ ਕਿ ਭਰਾਵੋ, ਇਸ ਤਰ੍ਹਾਂ ਬੇਇੱਜ਼ਤ ਹੋ ਕੇ ਜਾਣ ਨਾਲੋਂ ਜਦੋਂ ਜਥੇਦਾਰ ਹੁੰਦੇ ਹੋ, ਜਦੋਂ ਕੁਰਸੀ ਤੇ ਬੈਠੇ ਹੁੰਦੇ ਹੋ, ਉਦੋਂ ਆਮ ਲੋਕਾਂ ਦੀ ਗੱਲ ਸੁਣ ਲਿਆ ਕਰੋ, ਉਦੋਂ ਸਿੱਖ ਕੌਮ ਦੀ ਗੱਲ ਸੁਣ ਲਿਆ ਕਰੋ, ਉਦੋਂ ਸਿੱਖਾਂ ਨੂੰ ਜੋੜ ਲਿਆ ਕਰੋ। ਜੇਕਰ ਜਥੇਦਾਰ ਸਾਹਿਬਾਨ ਅਕਾਲ ਤਖਤ ਦਾ ਚਾਹੇ ਤੇ ਇੱਕ ਜਥਾ ਬਣਾ ਸਕਦਾ ਹੈ, ਜਿਵੇਂ ਕਿਸੇ ਦਿਨ ਅਕਾਲੀ ਫੂਲਾ ਸਿੰਘ ਦਾ ਜਥਾ ਹੁੰਦਾ ਸੀ, ਅਕਾਲੀ ਫੂਲਾ ਸਿੰਘ ਦੇ ਕੋਲੇ ਜਥਾ ਹੁੰਦਾ ਸੀ 10,000 ਬੰਦੇ ਦਾ, ਤੇ ਮਹਾਰਾਜਾ ਰਣਜੀਤ ਸਿੰਘ ਨੂੰ ਤਾਂ ਇਮਲੀ ਦੇ ਦਰਖਤ ਨਾਲ ਬੰਨ੍ਹ ਕੇ ਕੋੜੇ ਮਾਰੇ ਸੀ ਅਕਾਲੀ ਫੂਲਾ ਸਿੰਘ ਨੇ, ਉਸ ਵੇਲੇ ਦੇ ਮਹਾਰਾਜੇ ਨੂੰ। ਅੱਜ ਜੁਰਤ ਹੈ ਕਿਸੇ ਦੀ? ਅੱਜ ਛੋਟਾ ਜਿਹਾ ਫੈਸਲਾ ਦਿੱਤਾ ਸਿਆਸੀ ਪਾਰਟੀ ਦੇ ਖਿਲਾਫ ਪਿਛਲੇ ਦਿਨਾਂ 'ਚ, ਤੇ ਅੱਜ ਜਥੇਦਾਰ ਸਾਹਿਬਾਨਾਂ ਦਾ ਕੀ ਹਾਲ ਹੋ ਰਿਹਾ ਹੈ? ਰੋ ਰਹੇ ਹੈ, ਧਮਕੀਆਂ ਮਿਲ ਰਹੀਆਂ, ਪਿੱਟ ਰਹੇ ਹੈ। ਕਿਉਂ ਪਿੱਟ ਰਹੇ ਹੈ? ਕਿਉਂਕਿ ਉਹਨਾਂ ਕੋਲੇ ਜਥਾ ਹੀ ਨਹੀਂ। ਜੇਕਰ ਹੁੰਦਾ ਇੱਕ ਸ਼ਹੀਦੀ ਜਥਾ 5000 ਬੰਦੇ ਦਾ, 10,000 ਬੰਦੇ ਦਾ ਸ਼ਹੀਦੀ ਜਥਾ ਹੁੰਦਾ, ਅਕਾਲ ਤਖਤ ਸਾਹਿਬ ਦੇ ਨਾਂ ਤੇ ਬਣਿਆ ਹੁੰਦਾ, ਅਕਾਲ ਤਖਤ ਸਾਹਿਬ ਸ਼ਹੀਦੀ ਜਥਾ ਜਥੇਦਾਰ ਦੀ ਦੇਖ ਰੇਖ ਵਿੱਚ ਹੁੰਦਾ। ਸਿੰਘ ਹੁੰਦੇ, ਜਿਵੇਂ ਦਲ ਚੱਲਦੇ ਆ ਨਾ ਦਲ, ਤੇ ਇੱਕ ਦਲ ਬਣਾਇਆ ਹੁੰਦਾ ਜਥੇਦਾਰ ਨੇ, ਜਿਵੇਂ ਅਕਾਲੀ ਫੂਲਾ ਸਿੰਘ ਦਾ ਦਲ ਹੁੰਦਾ ਸੀ। ਉਹਨਾਂ ਦੀ ਡਿਊਟੀ ਸੀ ਕਿ ਗੁਰਦੁਆਰਿਆਂ ਦੇ ਪ੍ਰਬੰਧਾਂ ਨੂੰ ਦੇਖਣਾ, ਧਾਰਮਿਕ ਪ੍ਰਬੰਧਾਂ ਨੂੰ ਦੇਖਣਾ ਕਿ ਕਿਤੇ ਕੋਈ ਗੜਬੜ ਤਾਂ ਨਹੀਂ ਹੋ ਰਹੀ, ਕੋਈ ਸਿਆਸੀ ਬੰਦਾ ਗੜਬੜ ਤਾਂ ਨਹੀਂ ਕਰ ਰਿਹਾ। ਭਰਾਵੋ, ਪੁਰਾਤਨ ਮਰਯਾਦਾ ਛੱਡਤੀ ਅਸੀਂ, ਨਾ ਸਾਡੇ ਕੋਲੇ ਕੋਈ ਜਥਾ ਹੈ। ਜਥੇਦਾਰ ਸਾਹਿਬਾਨ ਕਾਹਦੇ ਆਸਰੇ ਚੱਲਦੇ ਐ? ਗਨਮੈਨਾਂ ਦੇ ਆਸਰੇ। ਯਾਰ, ਗਨਮੈਨ ਚਾਹੀਦੇ ਆ ਜਥੇਦਾਰਾਂ ਕੋਲੇ। ਉਹ ਪਤੰਦਰੋ, ਤੁਸੀਂ ਕਹਿੰਦੇ ਹੋ ਵੀ ਸ਼ਸਤਰਾਂ ਦਾ ਪ੍ਰਚਾਰ ਕਰਦੇ ਹੋ ਗੁਰੂ ਗੋਬਿੰਦ ਸਿੰਘ ਦਾ, ਤੇ ਗੁਰੂ ਗੋਬਿੰਦ ਸਿੰਘ ਦਾ ਪ੍ਰਚਾਰ ਕਰਦੇ ਹੋ ਤੇ ਤੁਹਾਡੇ ਨਾਲ 50 ਬੰਦੇ ਸ਼ਸਤਰਾਂ ਵਾਲੇ, 50 ਬੰਦੇ ਵੀ ਤੁਹਾਡੇ ਕੋਲੇ ਜਥਾ ਨਹੀਂ ਗਾ ਸ਼ਸਤਰਾਂ ਵਾਲਿਆਂ ਦਾ। ਤੁਹਾਨੂੰ ਤੇ ਗਨਮੈਨਾਂ ਦੀ ਯਾਰ ਲੋੜ ਹੀ ਨਾ ਪਵੇ, ਤੁਹਾਨੂੰ ਤਾਂ ਕਿਸੇ ਤੋਂ ਡਰਨ ਦੀ ਲੋੜ ਹੀ ਨਾ ਪਵੇ, ਤੁਸੀਂ ਤਾਂ ਸਰਕਾਰ ਦੇ ਗੁਲਾਮ ਬਣੋ ਹੀ ਨਾ। ਜਿਸ ਦਿਨ ਤੁਸੀਂ ਗਨਮੈਨ ਲੈ ਲਏ, ਉਸੇ ਦਿਨ ਲੋਕਾਂ ਦੀਆਂ ਨਜ਼ਰਾਂ ਦੇ ਵਿੱਚੋਂ ਡਿੱਗ ਪੈਂਦੇ ਹੋ। ਲੋਕ ਅੰਦਾਜ਼ਾ ਲਾ ਲੈਂਦੇ ਆ ਕਿ ਜਦੋਂ ਸਰਕਾਰ ਦੇ ਗਨਮੈਨ ਲਾ ਰੱਖੇ ਆ, ਸਰਕਾਰ ਮੂਹਰੇ ਕੀ ਬੋਲਣਗੇ, ਕੀ ਜ਼ਰੂਰਤ ਹੈ? ਤੇ ਜਥੇਦਾਰ ਸਾਹਿਬਾਨ ਕਿਸੇ ਸਮੇਂ ਹੁੰਦੇ ਸੀ, ਇੱਕ ਬਿਆਨ ਅਕਾਲ ਤਖਤ ਤੋਂ ਦਿੰਦੇ ਸੀ, ਦਿੱਲੀ ਹਿੱਲ ਜਾਂਦੀ ਸੀ। ਦਿੱਲੀ ਦੇ ਵੱਡੇ ਵੱਡੇ ਅਫਸਰ ਪੈਰੀਂ ਪੈਂਦੇ ਸੀ ਜਦੋਂ ਜਥੇਦਾਰ ਸਾਹਿਬਾਨਾਂ ਦੀ ਦੋਸਤੋ ਪਕੜ ਹੁੰਦੀ ਸੀ, ਜਦੋਂ ਸਿਧਾਂਤ ਤੇ ਪੂਰੇ ਹੁੰਦੇ ਸੀ। ਅੱਜ ਕੀ ਹਾਲ ਹੈ? ਅੱਜ ਕੋਈ ਮੰਗ ਪੱਤਰ ਫੜਨ ਨੂੰ ਤਿਆਰ ਨਹੀਂ। ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਕੀ ਦੁਰਦਸ਼ਾ ਹੈ ਸਿਆਸੀ ਬੰਦਿਆਂ ਦੇ ਹੱਥਾਂ ਦੇ ਵਿੱਚ। ਪਤਾ ਨਹੀਂ ਕਿਹਨੂੰ ਕਦੋਂ ਲਾਹ ਦੇਣਾ ਹੈ, ਕਿਹਨੂੰ ਕਦੋਂ ਬਣਾ ਦੇਣਾ ਹੈ। ਜਿੰਨਾ ਚਿਰ ਕੋਈ ਚਾਪਲੂਸੀ ਕਰਦਾ ਹੈ, ਜਿੰਨਾ ਚਿਰ ਕੋਈ ਗੁਲਾਮੀ ਕਰਦਾ ਹੈ, ਚਮਚਾਗਿਰੀ ਕਰਦਾ ਹੈ, ਓਨਾ ਚਿਰ ਆਪਦੇ ਅਹੁਦਿਆਂ ਤੇ ਬਣੇ ਰਹਿੰਦੇ ਹੈ। ਜਿਸ ਦਿਨ ਸਿਆਸੀ ਆਕਾ ਨੂੰ ਲੱਗਦਾ ਹੈ ਕਿ ਸਾਥੋਂ ਦੂਰ ਹੋ ਗਏ, ਸਾਡਾ ਹੁਕਮ ਮੰਨਣੋਂ ਹਟ ਗਏ, ਉਸੇ ਦਿਨ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ ਹੈ। ਚਾਹੇ ਜਥੇਦਾਰ ਨੇ, ਚਾਹੇ ਹੋਰ ਸਭਾਵਾਂ ਨੇ ਸਿੱਖਾਂ ਦੀਆਂ, ਇਹਨਾਂ ਭਰਾਵੋ ਨਿਘਾਰ ਆ ਚੁੱਕਿਆ ਹੈ। ਆਮ ਲੋਕਾਂ ਨੂੰ ਸੋਚਣਾ ਪਊ, ਮੈਂ ਕਹਿਣਾ ਚਾਹੁੰਦਾ ਜਿਹੜੀਆਂ ਆਮ ਸੰਗਤਾਂ ਨੇ ਉਹਨਾਂ ਨੂੰ ਸੋਚਣਾ ਪਊਗਾ, ਤੇ ਸੰਪਰਦਾਵਾਂ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ ਹੈ, ਨਿਹੰਗ ਸਿੰਘ ਜਥੇਬੰਦੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਭਰਾਵੋ, ਜੇਕਰ ਤੁਸੀਂ ਦਸਤਾਰਾਂ ਦੇਣ ਜਥੇਦਾਰ ਨੂੰ ਜਾਂਦੇ ਹੋ ਨਾ, ਜਿੱਦੇ ਦਸਤਾਰਬੰਦੀ ਹੁੰਦੀ ਹੈ ਤੇ ਦਸਤਾਰ ਦੀ ਇੱਜ਼ਤ ਵੀ ਕਰਿਆ ਕਰੋ। ਦਸਤਾਰ ਦੀ ਜਦੋਂ ਬਦਨਾਮੀ ਹੁੰਦੀ ਹੈ, ਜਥੇਦਾਰ ਦੇ ਨਾਲ ਵੀ ਖੜਿਆ ਕਰੋ। ਜਦੋਂ ਉਹਦੀ ਦਸਤਾਰ ਨੂੰ ਹੱਥ ਪੈਂਦਾ ਭਾਵ, ਉਹਦੇ ਨਾਲ ਇੰਨੀ ਦੁਰਦਸ਼ਾ ਹੁੰਦੀ ਹੈ, ਉਦੋਂ ਤੁਸੀਂ ਕਿੱਥੇ ਹੁੰਦੇ ਹੋ? ਕਿੱਥੇ ਚਲੇ ਜਾਂਦੇ ਹੋ ਯਾਰ ਤੁਸੀਂ? ਕਿੰਨੇ ਦਿਨਾਂ ਦਾ ਪੰਜਾਬ ਦੇ ਵਿੱਚ ਰੋਲ ਘਚੋਲਾ ਪਈ ਜਾ ਰਿਹਾ ਹੈ, ਤੁਸੀਂ ਕਿੱਥੇ ਸੀ? ਕੀ ਫਾਇਦਾ ਤੁਹਾਡਾ? ਇਸ ਲਈ ਭਰਾਵੋ, ਜਿਹੜਾ ਵਿਧੀ ਵਿਧਾਨ ਹੈ ਉਹ ਬਣਨਾ ਚਾਹੀਦਾ ਹੈ ਤੇ ਜਥੇਦਾਰਾਂ ਨੂੰ ਕੋਈ ਬੇਇੱਜ਼ਤ ਕਰਕੇ ਨਾ ਕੱਢੇ। ਇਸ ਵੀਡੀਓ ਦੇ ਵਿੱਚ ਮੇਰੇ ਇੰਨੇ ਕੁ ਵਿਚਾਰ ਸੀ। ਚੰਗਾ ਲੱਗਿਆ ਦੋਸਤੋ ਤਾਂ ਵੀਡੀਓ ਨੂੰ ਅੱਗੇ ਆਮ ਲੋਕਾਂ ਤੱਕ ਪਹੁੰਚਾਇਓ ਕਿ ਇਸ ਪੱਖ ਦੇ ਲੋਕ ਪੈਦਾ ਹੋ ਸਕਣ ਕਿ ਜਥੇਦਾਰਾਂ ਦਾ ਵਿਧੀ ਵਿਧਾਨ ਕੀ ਹੋਣਾ ਚਾਹੀਦਾ ਹੈ। ਤੇ ਇਹੋ ਜਿਹੀਆਂ ਵੀਡੀਓ ਤੁਸੀਂ ਸੱਚ ਦੇ ਨਾਲ ਜੁੜਨ ਵਾਸਤੇ, ਪੂਰੀ ਕੋਰੀ ਗੱਲ ਕਰਾਂਗੇ, ਖਰੀ ਗੱਲ ਕਰਾਂਗੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।